ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬਟਾਲਾ ਦੇ ਪਿੰਡ ਗਿੱਲਾਵਾਲੀ 'ਚ ਦੋ ਸਕੇ ਭਰਾਵਾਂ ਦੀਆਂ ਗੁਆਂਢ ਬਾਣੀਆਂ ਕੋਠੀਆਂ 'ਚੋਂ ਇੱਕੋ ਰਾਤ ਹੀ ਚੋਰਾਂ ਨੇ ਨਿਸ਼ਾਨਾ ਬਣਾਇਆ। ਚੋਰ ਇੰਨੇ ਸ਼ਾਤਰ ਸਨ ਕਿ ਮਕਾਨ ਮਾਲਕ ਪਰਿਵਾਰ ਘਰ ਵਿੱਚ ਹੀ ਸੋ ਰਹੇ ਸਨ ਅਤੇ ਉਹਨਾਂ ਕੋਠੀਆਂ ਦੇ ਪਿਛਲੇ ਪਾਸੇ ਤੋਂ ਖਿੜਕੀ ਦੀ ਗ੍ਰਿਲ ਤੋੜ ਅੰਦਰ ਦਾਖਲ ਹੋਏ ਤਾਂ ਕੋਠੀ ਵਿੱਚ ਸੁੱਤੇ ਪਰਿਵਾਰ ਨੂੰ ਵੀ ਪਤਾ ਨਹੀਂ ਲੱਗਾ ਕਿ ਉਹਨਾਂ ਦੇ ਘਰ ਦੇ ਦੂਸਰੇ ਕਮਰਿਆਂ 'ਚ ਚੋਰ ਹਰ ਥਾਂ ਦੀ ਫਰੋਲਾ ਫਰਾਲੀ ਵੀ ਕਰਕੇ ਘਰ ਦੇ ਲਾਕਰ ਤੇ ਤਾਲੇ ਤੋੜ ਕੇ ਇੱਕ ਘਰ 'ਚੋਂ 10 ਤੋਲੇ ਸੋਨਾ, 14,000 ਰੁਪਏ ਨਕਦੀ ਅਤੇ ਦੂਸਰੇ ਘਰ 'ਚੋਂ 15 ਤੋਲੇ ਸੋਨੇ ਦੇ ਗਹਿਣੇ ਤੇ 17,000 ਲੈ ਕੇ ਫਰਾਰ ਹੋ ਗਏ।
ਮੈਂ ਸੰਤੋਖ ਸਿੰਘ ਦਾ ਵੱਡਾ ਭਰਾ ਹਾਂ ਜੀ ਤੇ ਅਸੀਂ ਰਾਤ ਸੁੱਤੇ ਪਏ ਸੀ। ਸਵੇਰੇ 4 ਕੁ ਵਜੇ, 4:30 ਵਜੇ ਉੱਠੇ ਹਾਂ ਤੇ ਸੰਤੋਖ ਦੇ ਮਿਸਿਜ਼ ਨੇ ਫੋਨ ਕੀਤਾ ਵੀ ਸਾਡੇ ਘਰੇ ਚੋਰੀ ਹੋ ਗਈ ਹੈ ਤੇ ਆਇਓ। ਤੇ ਮੈਂ ਆਉਣ ਲੱਗਾ ਤੇ ਜਦੋਂ ਮੈਂ ਆਪਣਾ ਦੇਖਿਆ ਤੇ ਸਾਡੇ ਘਰੇ ਵੀ ਇੱਦਾਂ ਸਾਰਾ ਸਮਾਨ ਖਿਲਰਿਆ ਪਿਆ ਸੀ, ਸਾਰਾ ਕੁਝ ਹੀ ਖਿਲਾਰਾ ਪਿਆ ਸੀ। ਅਸੀਂ ਇੱਧਰ ਪਹਿਲਾਂ ਆ ਗਏ, ਇਹਨਾਂ ਨੂੰ ਪੁੱਛ ਕੇ ਗਿਆ ਤੇ ਮੁੜ ਕੇ ਆਪਣੇ ਜਾ ਕੇ ਚੈੱਕ ਕੀਤਾ ਤੇ ਸਾਡੇ 10 ਤੋਲੇ ਕਰੀਬ ਸੋਨਾ ਸੀਗਾ ਤੇ 14,000 ਰੁਪਇਆ ਨਕਦ ਸੀਗਾ ਪਿਆ ਘਰੇ, ਉਹ ਲੈ ਗਏ ਤੇ ਨਾਲ ਜ਼ਰੂਰੀ ਪੇਪਰ, ਬੈਂਕ ਦੀ ਕਾਪੀ ਵਗੈਰਾ, ਮੇਰੇ ATM ਵਗੈਰਾ ਸੀ, ਉਹ ਵੀ ਨਾਲ ਚਲਾ ਗਿਆ ਜੀ। ਹਾਂਜੀ।
ਕਿਸ ਤਰ੍ਹਾਂ ਚੋਰੀ ਕੀਤੀ ਇਹਨਾਂ ਨੇ?
ਸਾਡੇ ਉਹ ਗ੍ਰਿਲ ਪਾੜ ਤੇ ਪਿੱਛੇ ਕੋਠੀ ਤੇ ਜੀ ਗ੍ਰਿਲ ਲਾਈ ਸੀ, ਗ੍ਰਿਲ ਪਾੜ ਕੇ ਖੋਲ੍ਹ ਕੇ ਨਾ ਸੁੱਟ ਕੇ ਬਾਹਰ ਸੁੱਟ ਗਏ ਨੇ। ਹਾਂਜੀ।
ਜਿਹੜੀ ਚੋਰੀ ਹੈ, ਨਾਲ ਨਾਲ ਕੋਠੀਆਂ ਸੀ?
ਬਿਲਕੁਲ ਨਾਲ ਨਾਲ ਇਕੱਠੀਆਂ ਜੀ, ਪਿੱਛੋਂ ਸਾਂਝੀ ਕੰਧ ਹੈ ਜੀ ਸਾਡੀ।
ਉਹਨਾਂ ਦਾ ਸੋਨਾ ਵੀ 10 ਗ੍ਰਾਮ, ਤੁਹਾਡਾ?
ਉਹਨਾਂ ਦੇ 15 ਗ੍ਰਾਮ, 15 ਤੋਲੇ। ਹਾਂਜੀ, ਮੇਰਾ 10 ਕਿਲੋ ਕਰੀਬ। ਬਾਕੀ ਡਿਟੇਲ ਅਸੀਂ ਪੁਲਿਸ ਨੂੰ ਦੱਸਤੀ ਹੈ, ਇਤਲਾਹ ਦੇ ਦਿੱਤੀ ਹੈ ਜੀ। SHO ਸਾਹਿਬ ਵੀ ਆਏ ਸੀ ਮੌਕੇ ਤੇ, SI ਵੀ, ਇੰਚਾਰਜ ਵੀ ਆਇਆ, ਜਦੋਂ ਕਾਰਵਾਈ ਕਰ ਰਹੇ ਨੇ ਫਿਰ ਵੇਖਾਂਗੇ। ਡੌਗ ਸਕੁਆਡ ਬੁਲਾ ਲਿਆ ਸੀ। ਹਾਂਜੀ।
ਇਹ ਪਿੰਡ ਕਿਹੜਾ ਪੈਂਦਾ?
ਗਿੱਲਾਂ ਵਾਲੀ ਜੀ।
ਮੇਰਾ ਨਾਮ ਸੰਤੋਖ ਸਿੰਘ।
ਕਿਹੜੀ ਜਗ੍ਹਾ ਹੈ, ਕਿਹੜਾ ਪਿੰਡ ਹੈ?
ਗਿੱਲਾਂ ਵਾਲੀ।
ਕੀ ਘਟਨਾ ਹੋਈ ਤੁਹਾਡੇ ਨਾਲ?
ਅੱਜ ਆਪਣਾ ਰਾਤ ਨੂੰ ਕੋਈ 12 ਕੁ ਵਜੇ ਦੇ ਨਾਲ ਤੇ ਮਤਲਬ ਚੋਰੀ ਕਰਕੇ ਲੈ ਗਏ ਸਮਾਨ।
ਕਿੰਨਾ ਕੁ ਸਮਾਨ ਚੋਰੀ ਹੋਇਆ?
ਤੇ 15 ਕੁ ਤੋਲੇ ਸੋਨਾ ਸੀ ਤੇ 17,000 ਰੁਪਈਆ ਸੀਗਾ। ਬਾਕੀ ਛੋਟੇ ਬੈਗ ਜਿਹੇ ਛੋਟੇ ਜਿਹੜੇ ਜਨਾਨੀਆਂ ਵਾਲੇ ਮਤਲਬ।
ਤੇ ਕਿੱਦਾਂ ਦਾਖਲ ਹੋਏ ਚੋਰ?
ਪਿੱਛੋਂ ਦੀ ਤੋੜ ਕੇ, ਬਾਰੀ ਤੋੜ ਕੇ ਉਧਰੋਂ ਪਿੱਛੋਂ ਦੀ ਆ ਗਏ। ਨਹੀਂ, ਅਸੀਂ ਘਰੇ ਹੀ ਹਾਂ, ਅਸੀਂ ਦੂਸਰੇ ਅੰਦਰ ਹਾਂ। ਪਤਾ ਨਹੀਂ ਕੋਈ ਦਵਾਈ ਦਵੂਈ ਪਾ ਗਏ ਜਾਂ ਕੀ ਕੀ ਕੀਤਾ। ਅਸੀਂ ਜਦੋਂ ਸਵੇਰੇ ਉੱਠੇ ਹਾਂ 4:30 ਵਜੇ ਨਾ, ਉਦੋਂ ਵੇਖਿਆ ਤੇ ਇੱਧਰ ਸਾਡੇ ਇੱਧਰਲੇ ਪਾਸਿਓਂ ਆਪਣਾ ਦਰਵਾਜ਼ਾ ਬੰਦ ਕੀਤਾ ਸੀ। ਜਦੋਂ ਅਸੀਂ ਬਾਹਰੋਂ ਦੀ ਜਾ ਕੇ ਵੇਖਿਆ ਤੇ ਉੱਧਰਲੇ ਪਾਸਿਓਂ ਬਾਰੀ ਖੁੱਲ੍ਹੀ ਸੀ, ਉਹਦੇ ਥਾਣੀ ਲੰਘ ਕੇ ਤੇ ਉਹ ਆ।
ਗੁਰਦਾਸਪੁਰ ਦੇ ਪਿੰਡ ਪੰਧੇੜ 'ਚ ਦੇਰ ਰਾਤ ਚੋਰਾਂ ਨੇ ਇੱਕ ਕਿਸਾਨ ਦੇ ਘਰ ਨੂੰ ਨਿਸ਼ਾਨਾ ਬਣਾ ਕੇ ਘਰ 'ਚੋਂ 9 ਤੋਲੇ ਸੋਨਾ ਤੇ 7000 ਰੁਪਏ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਜਦਕਿ ਪਰਿਵਾਰਕ ਮੈਂਬਰਾਂ ਨੇ ਚੋਰ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਪਰ ਉਹ ਕੰਧ ਟੱਪ ਕੇ ਫਰਾਰ ਹੋ ਗਏ। ਘਟਨਾ ਦਾ ਜਾਇਜ਼ਾ ਲੈਣ ਮੌਕੇ ਤੇ ਪਹੁੰਚੇ ਤਿੱਬੜ ਥਾਣੇ ਦੇ SHO Amritpal Singh ਨੇ ਦੱਸਿਆ ਕਿ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰਕੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਲਦੀ ਹੀ ਇਹਨਾਂ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਅੱਜ ਰਾਤ ਜੀ ਸਾਡੇ ਘਰ ਮਤਲਬ ਚੋਰੀ ਹੋਈ ਆ। ਚੋਰੀ ਦਾ ਮਤਲਬ ਹੁੰਦੇ ਮੇਰੇ ਬੇਟੇ ਨੂੰ ਪਤਾ ਲੱਗਾ ਜੀ। ਅਸੀਂ ਬਾਹਰ ਵਿਹੜੇ 'ਚ ਸੁੱਤੇ ਹੋਏ ਸੀ ਤੇ ਬੇਟਾ ਸਾਡਾ ਬਾਥਰੂਮ ਉੱਠਿਆ ਤੇ ਉਹ ਜਦੋਂ ਉੱਠਿਆ ਤੇ ਬਾਹਰ ਸਾਡੀ ਲੋਬੀ ਵਿੱਚ ਨਾ ਇੱਕ ਬੰਦਾ ਦੇਖਿਆ ਗਿਆ ਉਹਨਾਂ ਨੇ, ਤੇ ਜਦੋਂ ਉਹਨੇ ਰੌਲਾ ਪਾਇਆ ਤੇ ਜਦੋਂ ਬਾਕੀ ਅਸੀਂ ਉੱਠ ਗਏ ਤੇ ਬੰਦੇ ਤਿੰਨ ਜਿਹੜੇ ਅਸੀਂ ਬਾਹਰ ਨੂੰ ਦੌੜਦੇ ਦੇਖੇ ਆ ਜੀ। ਤੇ ਬਾਹਰ ਜਦੋਂ ਅਸੀਂ ਦੌੜ ਕੇ ਮੈਂ ਉਹਨਾਂ ਦੇ ਮਗਰ ਪਿਆ, ਦੋ ਬੰਦੇ ਪਹਿਲਾਂ ਕੰਧ ਟੱਪ ਕੇ, ਇੱਕ ਨੂੰ ਮੈਂ ਫੜਨ ਦੀ ਕੋਸ਼ਿਸ਼ ਵੀ ਕੀਤੀ ਹੈ ਤੇ ਉਹ ਮੇਰੇ ਕੋਲ ਮਤਲਬ ਹੱਥ 'ਚ ਲੱਤ ਛੁਡਾ ਕੇ, ਮੈਂ ਤਿਲਕ ਜਾਣ ਕਾਰਨ ਮੈਂ ਡਿੱਗ ਪਿਆ ਤੇ ਉਹ ਲੱਤ ਛੁਡਾ ਕੇ ਮੇਰੇ ਕੋਲ ਵੀ ਦੌੜ ਗਿਆ ਜੀ। ਬਾਕੀ ਮੈਂ ਕੋਠੇ ਤੇ ਚੜ੍ਹਿਆ ਤੇ ਉੱਪਰ ਜਾ ਕੇ ਮੈਂ ਟਾਰਚ ਮਾਰੀ ਆ, ਜਾ ਕੇ ਜਦੋਂ ਮੈਂ ਟਾਰਚ ਮਾਰੀ ਤੇ ਉੱਥੇ ਬੰਦੇ ਤਿੰਨ ਚਾਰ ਬੰਦੇ ਮੈਂ ਜਾਂਦੇ ਉੱਥੋਂ ਸੜਕ ਤੋਂ ਦੇਖੇ ਆ ਜੀ। ਤੇ ਜਦੋਂ ਅਸੀਂ ਮੁੜ ਕੇ ਇੱਥੋਂ ਥੱਲੇ ਉਤਰ ਕੇ ਅਸੀਂ ਬਾਹਰ ਉੱਥੇ ਰੋਡ ਤੇ ਗਏ ਆ, ਉਦੋਂ ਬੰਦੇ ਜਾ ਚੁੱਕੇ। ਸਵੇਰੇ ਪਹੁੰਚੇ ਜੀ।
ਕਾਲ ਆਈ ਸੀ ਕਿ ਇੱਕ ਚੋਰੀ ਦੀ ਇਨਫੋਰਮੇਸ਼ਨ ਮਿਲੀ, ਜਿਸ ਦੇ ਬੇਸਿਸ ਤੇ ਸਾਡੇ ਆਈਓ ਵੱਲੋਂ ਵੇਖਿਆ ਗਿਆ ਤੇ ਮੈਂ ਵੀ ਅੱਜ ਮੌਕਾ ਵੇਖਿਆ ਹੈ। ਇਹਨਾਂ ਦੇ ਬਿਆਨ ਨੂੰ ਲਏ ਜਾ ਰਹੇ ਐਂਡ ਕੁਝ ਤੱਥ ਅੰਡਰ ਸਸਪੀਸ਼ੀਅਸ ਹੈ, ਇਹਦੀ ਇਨਵੈਸਟੀਗੇਸ਼ਨ ਕਰਕੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ। ਜੋ ਵੀ ਫੈਕਟਸ ਦੱਸਦੇ ਆਪਾਂ ਉਸਦੀ ਐਵੀਡੈਂਸ ਨੂੰ ਵਿੱਚ ਲੈ ਕੇ, ਤਫਤੀਸ਼ ਵਿੱਚ ਲੈ ਕੇ ਜੋ ਵੀ ਹੋਏਗਾ ਆਪਾਂ ਬਣਦੀ ਕਾਰਵਾਈ ਕਰਾਂਗੇ। ਇਹਨਾਂ ਕੋਲ ਅਗਰ ਸੋਨਾ ਦੀ ਗੱਲ ਕਰ ਰਹੇ ਤੇ ਡੈਫੀਨਿਟਲੀ ਆਪਾਂ ਇਹਨਾਂ ਕੋਲ ਉਸ ਦੇ ਬਾਰੇ ਮਾਲਕੀ ਬਾਰੇ ਸੰਬੰਧੀ ਕੁਝ ਬਿਲਸ ਅਗਰ ਹੋਣਗੇ ਆਪਾਂ ਜ਼ਰੂਰ ਮੰਗਾਂਗੇ।
ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਮਜ਼ਬੂਤ ਕਰਨ ਲਈ ਸਰਕਾਰ ਹਰ ਕੋਈ ਉਪਰਾਲੇ ਕਰ ਰਹੀ ਹੈ ਤਾਂ ਜੋ ਬੱਚਿਆਂ ਨੂੰ ਡਿਵੈਲਪ ਕੀਤਾ ਜਾ ਸਕੇ। ਇਸੇ ਕੜੀ ਤਹਿਤ ਅੱਜ ਪਿੰਡ ਤ੍ਰਿਵੇਦੀ ਕੈਂਪ ਦੇ ਸਕੂਲ ਵਿੱਚ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਕਰਵਾਏ ਗਏ। ਇਸ ਖਾਸ ਮੌਕੇ ਤੇ ਪੜ੍ਹਾਈ ਤੇ ਹੋਰ ਉਦਮੀ ਕੰਮਾਂ ਵਿੱਚ ਹੰਭਲਾ ਮਾਰਨ ਵਾਲੇ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਜੀ, ਠੀਕ ਠਾਕ।
ਸਰ, ਤੁਸੀਂ ਅੱਜ ਪਿੰਡ ਤਰਵੇਦੀ ਕੈਂਪ ਦੇ ਸਕੂਲ 'ਚ ਪਹੁੰਚੇ ਹੋ, ਕੀ ਕਾਰਨ ਅੱਜ ਪਹੁੰਚਣ ਦਾ ਸਰ ਤੁਹਾਡਾ ਇੱਥੇ?
ਸਾਡੇ ਇਸ ਸੈਂਟਰ ਵਿੱਚ ਜਿਹੜੇ ਸਕੂਲ ਚੱਲ ਰਹੇ ਨੇ, ਉਹਨਾਂ ਵਿੱਚ ਮਾਈਂਡ ਸਪਾਰਕ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਇਹ ਬੱਚਿਆਂ ਨੂੰ ਇੱਕ ਵਿਲੱਖਣ ਤਰੀਕੇ ਦੀ ਜਿਹੜੀ ਟ੍ਰੇਨਿੰਗ ਦੇ ਰਹੇ ਨੇ, ਉਹਦੇ ਵਿੱਚ ਡਿਜੀਟਲੀ ਵੀ ਜੋ ਸਹਾਇਤਾ ਚਾਹੀਦੀ ਹੈ, ਉਹ ਬੱਚਿਆਂ ਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ। ਬੱਚੇ ਐਪਸ 'ਤੇ ਪ੍ਰੋਗਰਾਮ ਪੜ੍ਹਦੇ ਨੇ ਅਤੇ ਪਰਫੋਰਮ ਕਰਦੇ ਨੇ। ਉਹ ਟੀਮ ਜਿਹੜੀ ਹੈ ਉਹ ਉਸ ਨੂੰ ਮੋਨੀਟਰ ਕਰਦੀ ਹੈ ਅਤੇ ਉਸ ਤੋਂ ਬਾਅਦ ਅੱਜ ਜੋ ਬੱਚਿਆਂ ਨੇ ਟੋਪ ਪਰਫੋਰਮ ਕੀਤਾ, ਉਹਨਾਂ ਨੂੰ ਉਹਨਾਂ ਵਾਸਤੇ ਸਨਮਾਨਿਤ ਕੀਤਾ ਗਿਆ। ਅਸੀਂ ਇੱਥੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਲਈ ਆਏ ਸੀ।
ਠੀਕ ਹੈ ਜੀ, thank you.
Batala ਦੇ ਪਹਾੜੀ ਗੇਟ ਇਲਾਕੇ ਦੇ ਵਿੱਚ ਬਿਜਲੀ ਦਾ ਖੰਭਾ ਪੁੱਟ ਕੇ ਦੂਸਰੀ ਜਗ੍ਹਾ ਲਗਾਉਣ ਨੂੰ ਲੈ ਕੇ ਦੋ ਧਿਰਾਂ ਵਿੱਚ ਜੰਮ ਕੇ ਵਿਵਾਦ ਹੋ ਗਿਆ ਤੇ ਤਿੱਖੀ ਬਹਿਸ ਹੋਈ। ਇਸ ਦੌਰਾਨ ਨਾਅਰੇਬਾਜ਼ੀ ਵੀ ਹੋਈ। ਦੋਨੇ ਧਿਰਾਂ ਲਗਾ ਰਹੀਆਂ ਹਨ ਇੱਕ ਦੂਜੇ ਤੇ ਇਲਜ਼ਾਮ। ਜਿੱਥੇ ਪਹਿਲਾਂ ਖੰਭਾ ਲੱਗਾ ਹੋਇਆ ਸੀ, ਉਹ ਸਬਜ਼ੀ ਦੀ ਦੁਕਾਨ ਨੇੜੇ ਲੱਗਾ ਹੋਇਆ, ਜਿਸ ਦੇ ਮਾਲਕ ਨੇ ਕਿਹਾ ਹੈ ਕਿ ਜੇਕਰ ਇਹ ਖੰਭਾ ਪੁੱਟਿਆ ਜਾਂਦਾ ਹੈ ਤਾਂ ਉਸ ਦੀ ਦੁਕਾਨ ਨੂੰ ਖਤਰਾ ਹੈ।
ਇਹੋ ਜਿਹੇ ਜੇ ਗਲੀ ਦੇ ਵਿੱਚ ਖੰਭਾ ਲੱਗਾ ਸੀ, ਠੀਕ ਹੈ ਜੀ, ਇਹ ਤੇ ਇਹਨਾਂ ਨੇ ਬਿਜਲੀ ਮੁਲਾਜ਼ਮਾਂ ਤੇ ਕੇਸ ਕੀਤਾ ਸੀ। ਉਸ ਤੋਂ ਬਾਅਦ ਫਿਰ ਬਿਜਲੀ ਮੁਲਾਜ਼ਮਾਂ ਆਣ ਕੇ ਤੇ ਇਹਨਾਂ ਨੂੰ ਇੱਕ ਸਾਈਡ ਤੇ ਕਰ ਦਿੱਤਾ ਇਹਨਾਂ ਨੇ, ਜਿਹਦੇ ਕਰਕੇ ਜ਼ਿਆਦਾ ਮੁਸ਼ਕਲ ਆਈ। ਗਲੀ 'ਚ ਆਉਂਦੇ ਜਾਂਦੇ ਸਾਰਿਆਂ ਨੂੰ ਮੁਸ਼ਕਲ ਬਹੁਤ ਆਉਂਦੀ ਸੀ ਤੇ ਅਸੀਂ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਕੰਮ ਕੀਤਾ। ਅਸੀਂ ਉਹਨਾਂ ਦੇ
ਖੰਭਾ ਪੁੱਟਿਆ ਜਾ ਰਿਹਾ ਕਿ ਲੱਗ ਰਿਹਾ ਵਾ?
ਖੰਭਾ ਪੁੱਟ ਕੇ ਤੇ ਦੂਸਰੀ ਥਾਂ ਤੇ ਲੱਗ ਰਿਹਾ ਵਾ, ਜਿਹੜਾ ਕਿ ਸੈਂਟਰ ਦੇ ਵਿੱਚ ਲੱਗਾ ਹੋਇਆ ਸੀ।
ਹਾਂ।
ਪ੍ਰੋਬਲਮ ਕਿਹਨੂੰ ਆ?
ਪ੍ਰੋਗਰਾਮ ਸਾਰੀ ਗਲੀ ਨੂੰ, ਸਾਰੀ ਗਲੀ ਨੇ ਲਿਖ ਕੇ ਦਿੱਤਾ ਹੋਇਆ ਸੀ ਕਿ ਇਹ ਖੰਭਾ ਜਿਹੜਾ ਪੁੱਟਿਆ ਜਾਵੇ।
ਕੀ? ਅੱਜ ਤੁਹਾਡੀ ਕਿਹਦੇ ਨਾਲ ਤੂੰ ਤੂੰ ਮੈਂ ਮੈਂ ਹੋਈ?
ਮੇਰੀ ਕਿਸੇ ਨਾਲ ਨਹੀਂ ਹੋਈ। ਇਹ ਜਿਹੜੇ ਬੰਦੇ ਆਏ ਸੀ ਸਰਕਾਰੀ ਮੁਲਾਜ਼ਮ, ਇਹ ਉਹਨਾਂ ਦੇ ਹੱਥੀਂ ਗਲ ਪੈਣ ਨੂੰ ਫਿਰਦੇ ਸੀ।
ਕੌਣ?
ਇਹ ਜਿਹੜੇ ਸਬਜ਼ੀ ਵਾਲੇ।
ਇਹ ਕੀ ਕੋਈ ਪਾਰਟੀ ਬਾਜੀ ਦੀ ਲੜਾਈ ਹੈ?
ਪਾਰਟੀ ਬਾਜੀ ਦੀ ਕੋਈ ਲੜਾਈ ਨਹੀਂ ਹੈਗੀ, ਇਹ ਜਿਹੜੀ ਵੀ ਹੈਗੀ ਹੈ ਸਿਰਫ ਖੰਭੇ ਦੀ ਹੈ।
ਨਹੀਂ, ਖੰਭਾ ਉਹ ਜੇ ਜਿੱਥੇ ਪਹਿਲਾਂ ਲੱਗਾ ਸੀ ਉੱਥੇ ਲੱਗਾ ਰਹਿੰਦਾ ਤਾਂ ਕੀ ਪ੍ਰੋਬਲਮ?
ਇਹਦੇ ਵਿੱਚ ਨਾ ਕੋਈ ਰਿਕਸ਼ਾ ਲੰਘ ਸਕਦਾ, ਨਾ ਕੋਈ ਗੱਡੀ ਲੰਘ ਸਕਦੀ ਹੈ।
ਹਾਂ
ਇਹਦੇ ਵਿੱਚ ਸਭ ਤੋਂ ਜ਼ਿਆਦਾ ਪ੍ਰੋਬਲਮ ਇਹ ਆਉਂਦੀ।
ਹਾਂ, ਹੁਣ ਸਾਈਡ ਤੇ ਲੱਗਦਾ ਪਿਆ?
ਹੁਣ ਸਾਈਡ ਤੇ ਲੱਗਦਾ ਪਿਆ। ਤੇ
ਹੁਣ ਕੀ ਉਹਨਾਂ ਨੂੰ ਕੀ ਪ੍ਰੋਬਲਮ?
ਉਹਨਾਂ ਨੂੰ ਇਹ ਪ੍ਰੋਬਲਮ ਸੀ, ਉਹ ਵਰਤਦੇ ਸੀ ਇਹ ਜਗ੍ਹਾ ਨੂੰ, ਉੱਥੇ ਸਬਜ਼ੀ ਖਿਲਾਰਦੇ ਸੀ, ਬਸ ਇਹ ਪ੍ਰੋਬਲਮ।
ਅੱਛਾ। ਤੇ ਹੁਣ ਫਿਰ ਆਪਸ 'ਚ ਤੂੰ ਤੂੰ ਮੈਂ ਮੈਂ ਕਿਹਦੀ ਕਿਹਦੀ ਹੋਈ?
ਇਹਨਾਂ ਨੇ ਮੁਲਾਜ਼ਮਾਂ ਦੇ ਜਿਹੜੇ ਸਰਕਾਰੀ ਮੁਲਾਜ਼ਮ ਆਏ ਸੀ ਬਿਜਲੀ ਬੋਰਡ ਦੇ ਜਾਂ ਕਮੇਟੀ ਘਰ ਦੇ, ਇਹ ਉਹਨਾਂ ਦੇ ਗਲ ਪਏ ਨੇ।
ਹੋਇਆ ਜੀ, ਮੈਂ 2022 ਦੇ ਵਿੱਚ ਮੈਂ ਬਿਜਲੀ ਬੋਰਡ ਦੇ ਖਿਲਾਫ ਕੇਸ ਕੀਤਾ ਸੀ, ਜਿਹਦੇ ਵਿੱਚ ਇੱਕ ਮਹੀਨਾ ਹੋਇਆ ਡਿਸੀਜਨ ਹੋਏ ਨੂੰ, ਤੇ ਉਹਦੇ ਵਿੱਚ ਵਿਮਲ ਜਿਹੜਾ ਐਸਡੀਓ ਹੈ, ਵਿਮਲ ਐਸਡੀਓ ਨੇ ਉੱਥੇ ਬਿਆਨ ਦਿੱਤਾ ਸੀ ਇਹ ਵੀ ਸਾਡੀ ਇਹਨੂੰ ਪੁੱਟਣ ਦੀ ਕੋਈ ਸਕੀਮ ਨਹੀਂ, ਕੋਈ ਪਾਲਿਸੀ ਨਹੀਂ, ਕੋਈ ਬਜਟ ਨਹੀਂ ਪਾਸ ਹੋਇਆ, ਨਾ ਹੀ ਮਹਿਕਮੇ ਨੂੰ ਹੀਰਾ ਲਾਲ ਪੁੱਤਰ ਰਤਨ ਲਾਲ ਨੇ ਕੋਈ ਐਪਲੀਕੇਸ਼ਨ ਦਿੱਤੀ ਹੈ। ਉਹਦੇ ਬੇਸ ਉੱਤੇ ਕੋਰਟ ਨੇ ਮੇਰਾ ਦਾਅਵਾ ਉਹ ਮੁਕਾਤਾ ਵੀ ਜਦੋਂ ਉਸ ਬੰਦੇ ਨੇ ਉਹਨਾਂ ਦਾ ਇਰਾਦਾ ਨਹੀਂ ਪੁੱਟਣ ਦਾ, ਕੋਈ ਐਪਲੀਕੇਸ਼ਨ ਹੀ ਨਹੀਂ ਆਈ, ਕੋਈ ਬਜਟ ਹੀ ਨਹੀਂ ਪਾਸ ਹੋਇਆ, ਕੋਈ ਸਕੀਮ ਨਹੀਂ, ਕੋਈ ਪ੍ਰੋਗਰਾਮ ਨਹੀਂ, ਤੇ ਉਹਨੇ ਪੁੱਟਣਾ ਹੀ ਨਹੀਂਗਾ। ਮੇਰਾ ਦਾਅਵਾ ਨੂੰ ਖਤਮ ਕਰਤਾ। ਨਾਲ ਹੀ ਬਿਜਲੀ ਬੋਰਡ ਨੂੰ ਉਹਨੇ ਹਦਾਇਤਾਂ ਦੇਤੀਆਂ ਇਹ ਕਿ ਜਦੋਂ ਤੁਸੀਂ ਖੰਭਾ ਪੁੱਟਣਾ ਹੈ, ਇਹਨਾਂ ਦੀ ਸੇਫਟੀ ਦਾ, ਇਹਨਾਂ ਦੀ ਸੇਫਟੀ ਜਿਹੜੀ ਲੱਗਾ ਦਾ ਉੱਤੇ ਉਹ ਟਰਾਂਸਫਾਰਮਰ ਲੱਗਾ ਦਾ, ਇਹਦੀ ਜਿਹੜੀ ਸੇਫਟੀ, ਇਹਨਾਂ ਨੂੰ ਸੇਫ ਰੱਖਿਆ ਜਾਵੇ, ਇਹ ਉਸ ਜਗ੍ਹਾ ਤੇ ਲਾਇਆ ਜਾਵੇ ਜਿੱਥੇ ਜਿਹੜੇ ਕਾਨੂੰਨ ਦੇ ਮੁਤਾਬਕ, ਬਿਜਲੀ ਬੋਰਡ ਦੇ ਕਾਨੂੰਨ ਦੇ ਮੁਤਾਬਕ ਜਿਹੜੇ ਨੋਰਮਸ ਨੇ, ਜਿਹੜੇ ਅਸੂਲ ਨੇ, ਜਿਹੜੇ ਉਹਨੂੰ ਖਿੱਚ ਕੇ ਰੱਖਦੇ ਨੇ ਜਿੰਨੀ ਸਟੇਟ ਦਾ। ਅੱਜ ਕਲੈਸ਼ ਇਹ ਹੋਇਆ ਹੈ ਕਿ ਉਸ ਮੇਰੀ ਅਜੇ ਇੱਕ ਮਹੀਨਾ ਪਈ ਉਹਦੀ ਅਪੀਲ ਕਰਨ ਦੀ, ਉਸ ਆਰਡਰ ਨੂੰ ਅਪੀਲ ਕਰਨ ਦਾ ਮੇਰਾ ਇੱਕ ਮਹੀਨਾ ਅਜੇ ਟਾਈਮ ਪਿਆ ਦਾ। ਮੈਂ ਉਹਨਾਂ ਨੂੰ ਅਪੀਲ ਕਰਨ ਦਾ ਦੱਸਿਆ ਹੈ ਕਿ ਯਾਰ ਮੇਰੇ ਤੇ ਅਪੀਲ ਕਰਨ ਦਾ ਇੱਕ ਮਹੀਨਾ ਪਿਆ ਟਾਈਮ, ਅੱਜ ਨਾ ਕਰੋ, ਮੈਨੂੰ ਨੋਟਿਸ ਦਿਓ। ਪਰ ਬਿਜਲੀ ਮਹਿਕਮਾ ਮੇਰੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ। ਉਹ ਕਹਿੰਦਾ ਇਹ ਜਿਹੜਾ ਨੋਟਿਸ ਤੁਹਾਨੂੰ ਕਹਿਣਾ ਪਿਆ, ਅਸੀਂ ਤੈਨੂੰ ਨੋਟਿਸ ਕਾਹਦਾ ਦਈਏ? ਅਸੀਂ ਤੁਹਾਨੂੰ ਜਿਹੜਾ ਮਹਿਕਮੇ ਦੇ ਖਿਲਾਫ ਤੁਸੀਂ ਅਪੀਲ ਕਰਨੀ ਹੈ, ਇਹ ਅਪੀਲ ਤੁਹਾਡੀ ਬਣਦੀ ਨਹੀਂ ਗੀ। ਮੇਰੀ ਗੱਲ ਸੁਣਨ ਨੂੰ ਤਿਆਰ ਨਹੀਂ ਤਿਆਰ। ਮੇਰੇ ਨਾਲ ਜਿਹੜਾ ਨੀਗਾ ਇਹ ਖੰਭੇ ਦੀ ਪੁੱਟਣ ਵਾਸਤੇ ਧੱਕਾ ਹੋਇਆ ਹੈ।
ਬੀਤੀ ਰਾਤ ਸੋਹਾਣਾ ਲਾਈਟਾਂ ਤੇ ਆਲਟੋ ਤੇ ਵੋਲਵੋ ਕਾਰ ਦਾ ਐਕਸੀਡੈਂਟ ਹੋ ਗਿਆ। ਮੌਕੇ ਤੇ ਪਹੁੰਚੀ ਪੁਲਿਸ ਨੇ ਦੱਸਿਆ ਕਿ ਇਹ ਐਕਸੀਡੈਂਟ ਦਾ ਕਾਰਨ ਡਰਾਈਵਰ ਨੇ ਦਾਰੂ ਪੀਤੀ ਹੋਈ ਹੈ। ਆਲਟੋ ਵਾਲਾ ਡਰਾਈਵਰ ਨੇ ਇੰਨੀ ਪੀਤੀ ਹੋਈ ਸੀ ਕਿ ਕਾਰ ਨਾ ਕੰਟਰੋਲ ਹੋਣ ਕਾਰਨ ਅੱਗੇ ਲਾਈਟਾਂ ਤੇ ਖੜੀ ਗੱਡੀ ਦੇ ਵਿੱਚ ਵੱਜੀ। ਦੋਨੋਂ ਗੱਡੀਆਂ ਨੁਕਸਾਨੀਆਂ ਗਈਆਂ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਗੱਡੀਆਂ ਨੂੰ ਥਾਣੇ ਲਿਜਾਣ ਦੀ ਗੱਲ ਆਖ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ।
ਤੁਹਾਡਾ?
ਭਾਈ ਸੌਰਵ ਵਾਲੀਆ।
ਕਿੱਥੋਂ ਆ ਰਹੇ ਤੁਸੀਂ?
ਮੈਂ RS 66 KLV signature 'ਚ ਰਹਿੰਦਾ।
ਤੇ ਐਕਸੀਡੈਂਟ ਕਿਵੇਂ ਹੋਇਆ ਇਹ?
ਭਾਜੀ, ਗੱਡੀ ਲਾਈਟਾਂ ਤੇ ਖੜੀ ਸੀ, ਗ੍ਰੀਨ ਸਿਗਨਲ ਦਾ ਆਪਾਂ ਵੇਟ ਕਰ ਰਹੇ ਸੀਗੇ, ਬਸ ਇੱਕਦਮ ਪਿੱਛੋਂ ਆ ਕੇ ਆ ਗੱਡੀ ਨੇ ਠੋਕ ਤੇ। ਬੜੀ ਤੇਜ਼ ਆ ਰਹੇ ਸੀ, ਲੋਕ ਕਹਿ ਰਹੇ ਕਿ ਕੱਟ ਮਾਰਿਆ ਨੇ ਕਿਸੇ ਨੇ ਓਵਰਟੇਕ ਤਾਂ ਪਿੱਛੇ ਆ ਕੇ ਇੱਧਰ ਮਾਰਤੀ।
ਅੱਛਾ, ਕੁਛ ਇਹਨਾਂ ਨੇ ਡਰਿੰਕ ਵਗੈਰਾ ਕੀਤੀ ਹੋਈ ਕਿੱਦਾਂ ਮਤਲਬ?
ਹਾਂ, ਇਹਨਾਂ ਨੇ ਡਰਿੰਕ ਕੀਤੀ ਪਈ ਹੈ ਇਹਨਾਂ ਨੇ ਸਾਰਿਆਂ ਨੇ।
ਤੁਸੀਂ ਕੋਈ ਕਾਲ ਕੀਤੀ ਪੁਲਿਸ ਵਗੈਰਾ ਨੂੰ? ਕਾਲ ਕੀਤੀ?
ਹਾਂ, ਮੈਂ ਕਾਲ ਕੀਤੀ ਹੈ 112 ਤੇ, ਉਹ ਆ ਰਿਹਾ, ਕਹਿ ਰਹੇ ਪੁੱਜ ਰਿਹਾ ਥੋੜੀ ਦੇਰ 'ਚ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਇੱਥੇ?
ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਬਸ ਆਹੀ ਗੱਡੀ ਹੈ ਜੋ ਡੈਮੇਜ ਹੋਈ ਹੈ।
ਠੀਕ, ਤੁਸੀਂ ਕਿੱਥੋਂ ਦੀ ਕਿੱਥੇ ਜਾ ਰਹੇ ਸੀਗੇ?
ਮੈਂ ਬਸ ਆ ਜੁਬਲੀ ਸਕੁਏਅਰ ਹੀ ਆ ਜਿਹੜਾ ਮਾਰਕੀਟ ਹੈ, ਇੱਥੇ ਜਾ ਰਹੇ ਸੀ ਕਾਫੀ ਪੀਣ।
ਕਿੱਥੋਂ ਆ ਰਹੇ ਸੀਗੇ?
66 KLB signature.
ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਦੇ ਸਾਹਮਣੇ ਆ ਦਾਰੂ ਪੀਤੀ ਸੀ ਮੁੰਡੇ ਨੇ, ਇਹਨੇ ਗੱਡੀ ਇਸ ਗੱਡੀ 'ਚ ਮਾਰੀ ਹੈ ਤੇ ਮੌਕੇ ਤੇ ਅਸੀਂ ਪਹੁੰਚ ਗਏ ਹਾਂ ਤੇ ਬਾਕੀ ਸੱਟ ਚੋਟ ਇਹਨਾਂ ਨੂੰ ਕੋਈ ਨਹੀਂ ਆਈ।
ਸਰ,
ਗੱਡੀਆਂ ਦਾ ਮੇਜਰ ਐਕਸੀਡੈਂਟ ਹੈ। ਗੱਡੀਆਂ ਨੂੰ ਚੱਕ ਕੇ ਸਾਈਡ ਤੇ ਲਵਾ ਰਹੇ ਹਾਂ ਤੇ ਆਈਓ ਬੁਲਾਇਆ ਤਾਂ ਕਾਰਵਾਈ ਕਰਾਂਗੇ।
ਇਹਨਾਂ ਉੱਪਰ ਇਹਨਾਂ ਦਾਰੂ ਪੀਤੀ ਹੈ, ਇਹਨਾਂ ਉੱਪਰ ਕੀ ਕਾਰਵਾਈ ਬਣਦੀ ਹੈ ਸਰ ਇਹ?
ਕਾਰਵਾਈ ਜੋ ਬਣਦੀ ਹੈ ਇਹਨਾਂ ਦੀ ਉੱਥੇ ਥਾਣੇ ਕਰਾਂਗੇ, ਮੁਲਾਜ਼ਾ ਕਰਾਵਾਂਗੇ ਸਾਰਾ।
ਥਾਣੇ ਜਾ ਕੇ ਕਰੋਗੇ?
मेरा नाम सचिन है भाई।
क्या नाम है जी आपका?
सचिन, सचिन।
कहाँ से कहाँ जा रहे थे आप?
मैं पीछे काम में जा रहा था भाई साहब।
कहाँ से आ रहे थे आप?
कुरुक्षेत्र है, कुरुक्षेत्र है।
आपका ये एक्सीडेंट हुआ है, कैसे हुआ ये?
हाँ। यार थोड़ी उस तरह थी, ओवरफ्लो गाड़ी थी अपनी, आगे उसमें दिखा नहीं है थोड़ा लाइट में, और ठुक गया अपना गाड़ी।
आपके साथ कितने बंदे थे?
मेरे साथ दो बंदे और थे।
दो बंदे और थे। आपने दारू भी रखी है?
ना ना, दारू नहीं।
तो क्या कर रखा आपने नशा?
कुछ नहीं कर क्या बनाया।
आप देखो, आपसे खड़ा भी नहीं होया जा रहा।
और खड़े तो ना मैं स्थिति हो गई, मेरे चोट लग गई थोड़ी सी कंधा पे।
ये चोट तो लगी है, आपने दारू पी रखी है, आपको पता है?
भाई साहब, मैंने दारू नहीं पी यार।
तो क्या कर रखा आपने, कौन सा नशा कर रखा है?
हाँ, नशा मैंने करे होंगे तो फिर कोई ठुका ही बंदी गाड़ी।
अच्छा, नशा करता ਗੱਡੀ ਨਹੀਂ ਠੁਕਦੀ, ਨਸ਼ਾ ਨਹੀਂ ਕਰਾ ਗੱਡੀ ਤਾਂ ਠੁਕੀ ਹੈ।
हाँ।
ਸਹੀ ਰੀਜ਼ਨ ਹੈ।
जे नशा करता तो गाड़ी ठुका ही बंदी भाई साहब।
ਅੱਛਾ, ਨਸ਼ਾ ਕਰਦਾ ਗੱਡੀ ਠੁਕ ਰਹੀ ਹੈ, ਨਸ਼ਾ ਨਹੀਂ ਕਰਤਾ ਤਾਂ ਗੱਡੀ ਠੁਕੀ ਹੈ।
हाँ, नशा।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਮੌਕੇ ਅੱਜ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਗੁਰਦੁਆਰਿਆਂ ਸ਼੍ਰੀ ਰਾਮਸਰ ਸਾਹਿਬ ਵਿਖੇ ਨਤਮਸਤਕ ਹੋ ਕੇ ਸ਼ਰਧਾ ਦਾ ਪ੍ਰਗਟਾਵਾ ਕੀਤਾ। ਇਸ ਇਤਿਹਾਸਕ ਦਿਹਾੜੇ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਖ-ਵੱਖ ਸਮਾਗਮ ਕੀਤੇ ਗਏ ਤੇ ਅੱਜ ਗੁਰਦੁਆਰਾ ਸ਼੍ਰੀ ਰਾਮਸਰ ਸਾਹਿਬ ਤੋਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਤੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਵਡਭਾਗਾ ਦਿਨ ਆ। ਅੱਜ ਦੇ ਦਿਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਗੁਰਦੁਆਰਾ ਰਾਮਸਰ ਸਾਹਿਬ ਤੋਂ ਬਾਬਾ ਬੁੱਢਾ ਜੀ ਦੀ ਸੀਸ ਤੇ ਜਿਹੜਾ ਪਹਿਲਾ ਗੁਰੂ ਗ੍ਰੰਥ ਸਾਹਿਬ ਲਿਖਾਇਆ ਸੀ, ਜਿਹਨੂੰ ਆਦਿ ਗੁਰੂ ਗ੍ਰੰਥ ਸਾਹਿਬ ਕਹਿ ਦਿੰਦੇ ਆ, ਉਹਦਾ ਉਹ ਨਗਰ ਕੀਰਤਨ ਦੇ ਰੂਪ 'ਚ ਗੁਰਦੁਆਰਾ ਰਾਮਸਰ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਲਿਜਾ ਕੇ ਪ੍ਰਕਾਸ਼ ਕਰਾਇਆ ਸੀ। ਇਸ ਪ੍ਰਕਾਸ਼ ਗੁਰਪੁਰਬ ਦੇ ਸੰਬੰਧ 'ਚ ਹਰ ਸਾਲ ਰਾਮਸਰ ਸਾਹਿਬ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਉਹ ਆਰੰਭ ਕੀਤਾ ਜਾਂਦਾ ਹੈ। ਅੱਜ ਵੀ ਇਸੇ ਹੀ ਪੁਰਾਣੀ ਰਵਾਇਤ ਨੂੰ ਜਾਂ ਮਰਿਆਦਾ ਨੂੰ ਕਾਇਮ ਰੱਖਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਵਿਸ਼ਾਲ ਨਗਰ ਕੀਰਤਨ ਜਿਹੜਾ ਉਹ ਆਰੰਭ ਕੀਤਾ ਗਿਆ, ਜਿਸ ਵਿੱਚ ਹਜ਼ਾਰਾਂ ਦੀ ਤਾਦਾਦ 'ਚ ਸੰਗਤਾਂ ਜਿਹੜੀਆਂ ਉਹ ਸ਼ਾਮਲ ਹੋਈਆਂ ਨੇ। ਮੈਂ ਸਮੂਹ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦੀ ਵਧਾਈ ਦਿੰਦਾ ਤੇ ਗੁਰੂ ਚਰਨਾਂ 'ਚ ਅਰਦਾਸ ਕਰਦਾ ਕਿ ਗੁਰੂ ਮਹਾਰਾਜ ਸਿੱਖ ਪੰਥ ਨੂੰ ਚੜ੍ਹਦੀ ਕਲਾ ਬਖਸ਼, ਕੌਮ 'ਚ ਏਕਤਾ ਇਤਫਾਕ ਬਖਸ਼, ਤਾਂ ਜੋ ਕੌਮ ਜਿਹੜੀ ਉਹ ਚੜ੍ਹਦੀ ਕਲਾ ਵਿੱਚ ਰਹਿ ਸਕੇ। ਵਾਹਿਗੁਰੂ ਜੀ ਕਾ ਖਾਲਸਾ।
ਐਸਜੀਪੀਸੀ ਵੱਲੋਂ ਕਿਸ ਤਰੀਕੇ ਦੇ ਇੰਤਜ਼ਾਮ ਅੱਜ ਖਾਸ ਤੌਰ ਤੇ ਕੀਤੇ ਗਏ ਨੇ ਸੰਗਤ ਲਈ?
ਅੱਜ ਜਿੱਥੇ ਨਗਰ ਕੀਰਤਨ ਆਰੰਭ ਕੀਤਾ ਗਿਆ, ਉੱਥੇ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ 'ਚ ਰਾਤ ਨੂੰ ਪ੍ਰੋਗਰਾਮ ਕੀਤੇ ਜਾਣੇ ਨੇ, ਜਿਸ 'ਚ ਕੀਰਤਨ ਦਰਬਾਰ ਕੀਤਾ ਜਾ ਰਿਹਾ। ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਤੇ ਬਾਬਾ ਅਟੱਲ ਜੀ ਵਿਖੇ ਜਲੌ ਸਜਾਏ ਜਾ ਰਹੇ ਨੇ ਅਤੇ ਸ਼ਾਮ ਨੂੰ ਰਹਿਰਾਸ ਉਪਰੰਤ ਦੀਪਮਾਲਾ ਤੇ ਆਤਿਸ਼ਬਾਜ਼ੀ ਵੀ ਕੀਤੀ ਜਾਵੇਗੀ। ਧੰਨਵਾਦ ਜੀ, ਵਾਹਿਗੁਰੂ।
ਜ਼ਿਲ੍ਹਾ ਪੁਲਿਸ ਸੰਗਰੂਰ ਵੱਲੋਂ ਸਵਿਫਟ ਕਾਰ ਚੋਰ ਗਿਰੋਹ ਦਾ ਪਰਦਾਫਾਸ਼ ਕਰ ਗਿਰੋਹ ਦੇ 4 ਮੈਂਬਰ ਕਾਬੂ ਕੀਤੇ ਗਏ ਤੇ ਦੋ ਚਿੱਟੇ ਰੰਗ ਦੀਆਂ ਸਵਿਫਟ ਕਾਰਾਂ, ਕਰੀਬ 70 ਕਿਲੋ ਭਾਰਤੀ ਕਰੰਸੀ ਸਿੱਕੇ, ਚੋਰੀ ਸਮੇਂ ਵਰਤੇ ਜਾਣ ਵਾਲੇ ਔਜ਼ਾਰ ਅਤੇ ਜਾਲੀ ਨੰਬਰ ਪਲੇਟਾਂ ਬਰਾਮਦ ਕੀਤੀਆਂ ਗਈਆਂ। ਭੁੱਲਰ ਨੇ ਹੋਰ ਜਾਣਕਾਰੀ ਦੱਸਿਆ ਹੈ ਕਿ ਪਿਛਲੇ ਸਮੇਂ ਦੌਰਾਨ ਸਵਿਫਟ ਕਾਰ ਚੋਰ ਗਿਰੋਹ ਨੇ ਪੰਜਾਬ ਦੇ ਜ਼ਿਲ੍ਹਾ ਸੰਗਰੂਰ, ਪਟਿਆਲਾ, ਬਠਿੰਡਾ, ਬਰਨਾਲਾ, ਮਲੇਰਕੋਟਲਾ, ਖੰਨਾ, ਫਤਿਹਗੜ੍ਹ ਸਾਹਿਬ, ਰੂਪਨਗਰ, ਨਵਾਂਸ਼ਹਿਰ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ ਕਮਿਸ਼ਨਰੇਟ ਅਤੇ ਜਲੰਧਰ ਦਿਹਾਤੀ ਵਿੱਚ ਕਰੀਬ 100 ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ।
ਡਿਟੇਲ ਦੇ ਵਿੱਚ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਹੁਣ ਇਹਨਾਂ ਨੇ ਇਹ ਕੀ ਕੀਤਾ ਹੈ ਕਿ ਜਿਹੜੇ ਸਿੱਕੇ ਨੇ ਇੰਡੀਅਨ ਕਰੰਸੀ ਦੇ, ਉਹ 75 ਕਿਲੋ ਦੇ ਨੇੜੇ ਜਿਹੜੇ ਹੈ ਨੇ, ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕੀਤੇ ਨੇ। ਮਤਲਬ ਇਹ ਤੁਸੀਂ ਇਹ ਲਾਓ ਵੀ ਇਹਨਾਂ ਸਿੱਕਿਆਂ ਤੋਂ ਲੈ ਕੇ ਤੇ ਪੈਸੇ ਜਿੰਨੇ ਵੀ ਵੱਡੇ ਨੋਟਾਂ ਤੱਕ ਇਹਨਾਂ ਨੂੰ ਮਿਲਦੇ ਸੀ, ਇਹ ਸਾਰੇ ਦੇ ਸਾਰੇ ਚੋਰੀ ਕਰਕੇ ਲੈ ਜਾਂਦੇ ਸੀ। ਜੇਕਰ ਕਿਸੇ ਸ਼ੌਪ ਦੇ ਵਿੱਚ ਕੋਈ ਕਿਤੇ ਕੋਈ ਗੋਲਡ ਪਿਆ ਹੈ ਜਾਂ ਕਿਤੇ ਕੋਈ ਕੱਪੜਾ ਪਿਆ ਹੈ ਚੰਗਾ, ਜਿਹੜਾ ਇਹਨਾਂ ਦਾ ਸੌਖਾ ਗੱਡੀ ਦੇ ਵਿੱਚ ਆ ਸਕਦਾ ਸੀ, ਇਹ ਉਹਨਾਂ ਨੇ ਸਾਰੇ ਜਿਹੜੇ ਅਸੀਂ ਹੌਲੀ ਹੌਲੀ ਇਹਨਾਂ ਤੋਂ ਰਿਕਵਰ ਕਰਾਂਗੇ ਤੇ ਅਲੱਗ-ਅਲੱਗ ਮੁਕੱਦਮਿਆਂ ਦੇ ਵਿੱਚ ਇਹਨਾਂ ਦਾ ਪ੍ਰੋਡਕਸ਼ਨ ਵਾਰੰਟ ਲੈ ਕੇ ਅੱਗੇ ਫਰਦਰ ਅਸੀਂ ਪੁੱਛਗਿੱਛ ਨਾਲ ਕਰਾਂਗੇ ਤੇ ਇਹਨਾਂ ਦੇ ਨਾਲ ਹੋਰ ਵੀ ਕੋਈ ਸਾਥੀ ਕਿਹੜੇ-ਕਿਹੜੇ ਨੇ ਅੱਗੇ ਹੋਰ। ਹੁਣ ਤਾਂ ਬੇਸਿਕਲੀ ਅਸੀਂ ਜਿਹੜੇ ਚਾਰ ਗ੍ਰਿਫਤਾਰ ਕੀਤੇ ਨੇ, ਉਹ ਵੀ ਜਿਹੜੇ ਨਾਲ ਇਹਨਾਂ ਦੇ ਗੈਂਗ ਦੇ ਮੈਂਬਰਸ ਆਏ ਨੇ, ਉਹ ਕਿਹੜੇ ਨੇ, ਉਹਨਾਂ ਨੂੰ ਵੀ ਅਸੀਂ ਜਿਹੜਾ ਗ੍ਰਿਫਤਾਰ ਕਰਾਂਗੇ। ਬਾਕੀ ਇਹਨਾਂ ਤੋਂ ਜਿਹੜਾ ਸਾਜੋ ਸਮਾਨ ਜਿਹਾ ਫੜਿਆ, ਇਹਨਾਂ ਤੋਂ ਸਿੱਕੇ ਫੜੇ ਨੇ, ਇਹਨਾਂ ਤੋਂ ਜਾਅਲੀ ਨੰਬਰ ਪਲੇਟਸ ਫੜੀਆਂ ਨੇ ਗੱਡੀ ਦੇ ਲਾਉਣ ਦੀਆਂ, ਸਵਿਫਟ ਕਾਰ ਤੇ ਜਿਹੜੇ ਲਾਉਂਦੇ ਨੇ, ਉਹ ਸਾਰੇ ਦਾ ਸਾਰਾ ਅਸੀਂ ਰਿਕਵਰ ਕਰ ਲਿਆ ਇਹਨਾਂ ਤੋਂ ਤੇ ਹੋਰ ਅੱਗੇ ਫਰਦਰ ਸਾਡੀ ਟੀਮ ਜਿਹੜੀ ਹੈ ਪੁੱਛਗਿੱਛ ਕਰੇ।
ਸਰ, ਇਹ ਉਹੀ ਗੈਂਗ ਹੈ ਜਿਹੜਾ ਪਟਿਆਲੇ ਵੀ ਪਿਛਲੇ ਦਿਨ ਇੱਕ ਚਿੱਟੀ ਸਵਿਫਟ ਕਾਰ ਨੇ ਬੜਾ ਗਾਹ ਪਾਇਆ ਹੋਇਆ ਸੀ, ਸ਼ੇਰਾਂ ਵਾਲੇ ਗੇਟ ਹੋ ਗਿਆ ਜਾਂ ਹੋਰ, ਉਹੀ ਗੈਂਗ ਹੈ ਜੀ ਮਤਲਬ?
ਇਹ ਬਿਲਕੁਲ ਉਹੀ ਗੈਂਗ ਹੈ ਜੀ, ਜਿਹੜਾ ਸਵਿਫਟ ਕਾਰ ਦੇ ਵਿੱਚ ਜਿਹੜੇ ਜਿਹੜੇ ਜ਼ਿਲ੍ਹਿਆਂ ਦੇ ਮੈਂ ਤੁਹਾਨੂੰ ਅਜੇ ਪਰਚੇ ਦੱਸੇ ਨੇ, ਇਹ ਉਹੀ ਗੈਂਗ ਹੈ ਜਿਹੜਾ ਸਵਿਫਟ ਦੇ ਵਿੱਚ ਆਉਂਦਾ ਸੀ। ਮਤਲਬ ਪਹਿਲਾਂ ਇਹਨਾਂ ਨੇ ਹੋਰ ਨੰਬਰ ਲਾ ਕੇ ਗੱਡੀ ਤੇ ਆ ਕੇ ਰੈਕੀ ਕਰਨੀ ਤੇ ਉਸ ਤੋਂ ਬਾਅਦ ਗੱਡੀ ਦਾ ਨੰਬਰ ਪਲੇਟ ਇਹਨਾਂ ਨੇ ਚੇਂਜ ਕਰਕੇ ਤੇ ਆਪਣੀ ਵਾਰਦਾਤ ਕਰਕੇ ਤੇ ਫਿਰ ਹੋਰ ਨੰਬਰ ਲਾ ਲੈਣਾ।
ਸਰ, ਮੋਬਾਈਲ ਤਾਂ ਨਹੀਂ ਰੱਖਦੇ ਸੀ ਜੀ ਨਾਲ?
ਵੈਪਨ ਯੂਜ਼ ਕਰਦੇ ਸੀਗੇ ਜੀ?
ਹਾਂਜੀ।
ਵੈਪਨ ਵੀ ਹੁੰਦੇ ਸੀਗੇ ਇਹਨਾਂ ਕੋਲ ਜਦੋਂ?
ਇਹਨਾਂ ਕੋਲ ਜੀ ਆ ਜਿਹੜੇ ਹੈਗੇ ਨੇ ਕੋਈ ਉਹ ਰੌਡਸ ਨੇ ਤੇ ਦੂਜਾ ਉਹ ਜਿਹੜਾ ਉਹਨੂੰ ਕੁੱਟਣ ਵਾਲਾ ਸ਼ਟਰ ਨੂੰ, ਹੋਰ ਕਈ ਤਰ੍ਹਾਂ ਦੇ ਜਿਹੜੇ ਉਹ ਇਹਨਾਂ ਨੇ ਵੈਪਨ ਜਾਂ ਆਪਣੇ ਰੱਖੇ ਨੇ, ਬਟ ਕੋਈ ਦੂਜਾ ਵੈਪਨ ਨਹੀਂ ਹੈ ਜਿਹੜਾ ਕੋਈ ਪਿਸਟਲ ਜਾਂ ਕੋਈ ਹੋਰ।
ਰਿਮਾਂਡ, ਕੋਈ ਰਿਮਾਂਡ?
ਹਾਂਜੀ।
ਕਿੰਨਾ ਰਿਮਾਂਡ ਹੈ ਜੀ ਪੁਲਿਸ ਰਿਮਾਂਡ?
ਹੁਣ ਇਹਨਾਂ ਦਾ ਪੁਲਿਸ ਰਿਮਾਂਡ ਜਿਹੜਾ 4 ਦਿਨ ਦਾ ਮਿਲਿਆ। ਅੱਗੇ ਇਹਨਾਂ ਦੇ ਫਰਦਰ ਹੋਰ ਵੀ ਲਵਾਂਗੇ, ਬੜੇ ਕੇਸ ਨੇ ਇਹਨਾਂ ਦੇ ਵਿੱਚ। ਇਹਨਾਂ ਨੇ ਸਾਰੇ ਪੰਜਾਬ ਦੇ ਵਿੱਚ ਹੀ ਇਹ ਸਵਿਫਟ ਕਾਰ ਵਾਲਿਆਂ ਨੇ ਗਦਰ ਪਾਇਆ ਸੀ ਔਰ ਵਾਰਦਾਤਾਂ ਇਹਨਾਂ ਨੇ ਕੀਤੀਆਂ ਸੀ।
ਸਰ, ਇਹ ਆਪਸ ਦੇ ਵਿੱਚ ਚਾਰੋਂ ਕਿਵੇਂ ਮਿਲੇ ਸੀਗੇ? ਕੋਈ ਮਤਲਬ ਰਿਲੇਸ਼ਨ ਹੈ ਇਹਨਾਂ ਦਾ ਆਪਸ ਦੇ ਵਿੱਚ ਜਾਂ ਕੋਈ ਕਿਸ ਕਿਸ ਤਰੀਕੇ ਨਾਲ ਮਿਲੇ ਆ?
ਇਹ ਇਕੱਠੇ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ, ਆਪਸ ਦੇ ਵਿੱਚ ਨੋਨ ਨੇ ਤੇ ਇਹਨਾਂ ਦੇ ਐਡਰੈਸ ਅਸੀਂ ਨਾਲ ਮੈਂਸ਼ਨ ਕੀਤੇ ਨੇ। ਮੇਨ ਜਿਹੜਾ ਇਹਨਾਂ ਦਾ ਸਰਗਨਾ ਉਹ ਰਵੀ ਹੈ। ਉਹ ਰਵੀ ਨੇ ਹੀ ਅੱਗੇ ਬੰਦੇ ਸਾਰੇ ਜਿਹੜੇ ਆ ਧਰਮਵੀਰ ਹੋਇਆ, ਜਗਸੀਰ ਤੇ ਮਨੀ, ਇਹ ਸਾਰੇ ਇਹਨੇ ਹੀ ਅੱਗੇ ਆਪਣੀ ਇੱਕ ਟੀਮ ਬਣਾਈ ਹੋਈ ਸੀ।
ਸਰ, ਇਹ ਜਿਹੜਾ ਤੁਸੀਂ ਕਹਿ ਰਹੇ ਹੋ ਅਨਪੜ੍ਹ ਹੈਗੇ ਜੀ, ਇਹ ਇਹਨਾਂ ਨੇ ਪ੍ਰਾਪਰਟੀ ਵੀ ਬਣਾਈ ਹੈ, ਪੈਸਾ ਇਨਵੈਸਟ ਵੀ ਕਿੱਥੇ ਕੀਤਾ ਹੈ? ਕੋਈ ਹੋਰ ਪਿੱਛੋਂ ਗਾਈਡ ਕਰ ਰਿਹਾ ਜੀ ਇਹਨਾਂ ਨੂੰ ਇਸ ਤਰੀਕੇ ਨਾਲ?
ਇਹ ਅੱਗੇ ਨੂੰ ਫਰਦਰ ਪੁੱਛਗਿੱਛ ਕਰਨੇ ਆ ਜੀ, ਹੋਰ ਇਹਨਾਂ ਦੇ ਵਿੱਚ ਕੋਈ ਇੱਕ ਬੈਕਗ੍ਰਾਉਂਡ ਕੀ ਹੋ ਸਕਦੀ ਹੈ ਅੱਗੇ ਔਰ ਫਾਰਵਰਡ ਲਿੰਕ ਵਿੱਚ ਵੀ ਅੱਗੇ ਦੇਖਾਂਗੇ ਨਾਲ।
ਕਿਉਂਕਿ ਸਰ
100 ਦੇ ਕਰੀਬ ਚੋਰੀਆਂ ਕਿ ਕੋਈ ਸੀਸੀਟੀਵੀ ਹੋਣ
ਸੂਤਰਾਂ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਅਨੁਸਾਰ ਪਹਿਲਵਾਨ ਵਿਨੇਸ਼ ਫੋਗਾਟ ਅਤੇ ਬਜਰੰਗ ਪੁਨੀਆ ਕਾਂਗਰਸ ਦੀ ਟਿਕਟ ਤੇ ਹਰਿਆਣਾ ਵਿਧਾਨ ਸਭਾ ਚੋਣਾਂ ਲੜ ਸਕਦੇ ਹਨ ਤੇ ਉਹ ਅੱਜ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਸਕਦੇ ਹਨ। ਵਿਨੇਸ਼ ਫੋਗਾਟ ਅਤੇ ਬਜਰੰਗ ਪੁਨੀਆ ਨੇ ਲੋਕ ਸਭਾ ਵਿਰੋਧੀ ਧਿਰ ਦੇ ਨੇਤਾ ਤੇ ਕਾਂਗਰਸ ਸਾਂਸਦ ਰਾਹੁਲ ਗਾਂਧੀ ਨਾਲ ਮੁਲਾਕਾਤ ਕੀਤੀ ਸੀ ਤੇ ਹੁਣ ਉਹ ਦਿੱਲੀ ਵਿੱਚ ਕਾਂਗਰਸ ਦੇ ਜਨਰਲ ਸਕੱਤਰ ਕੇਸੀ ਵੇਣੂਗੋਪਾਲ ਨਾਲ ਮੁਲਾਕਾਤ ਕਰ ਰਹੇ ਹਨ। ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਨੇ ਕੋਰਟ ਮਾਰਸ਼ਲ ਦੇ ਖਦਸ਼ੇ ਨੂੰ ਲੈ ਕੇ ਇਸਲਾਮਾਬਾਦ ਹਾਈ ਕੋਰਟ ਤੱਕ ਪਹੁੰਚ ਕੀਤੀ ਤੇ ਫੌਜੀ ਅਦਾਲਤ ਵਿੱਚ ਆਪਣੇ ਸੰਭਾਵੀ ਮੁਕੱਦਮੇ ਦੇ ਖਿਲਾਫ ਇਸਲਾਮਾਬਾਦ ਹਾਈ ਕੋਰਟ ਅੱਗੇ ਪਟੀਸ਼ਨ ਦਾਇਰ ਕੀਤੀ। ਪਾਕਿਸਤਾਨ ਤਹਿਰੀਕ ਇਨਸਾਫ ਪੀਟੀਆਈ ਦੇ ਸੰਸਥਾਪਕ ਦੇ ਰਾਵਲਪਿੰਡੀ ਵਿੱਚ ਆਪਣੇ ਵਿਰੁੱਧ ਦਰਜ FIRs ਦੇ ਆਧਾਰ ਤੇ 9 ਮਈ ਨੂੰ ਦਰਿੰਦਗੀਆਂ ਦੇ ਸਬੰਧ ਵਿੱਚ, ਸੌਰੀ, ਦੰਗਿਆਂ ਦੇ ਸਬੰਧ ਵਿੱਚ ਆਪਣੇ ਕੋਰਟ ਮਾਰਸ਼ਲ ਦਾ ਡਰ ਜ਼ਾਹਿਰ ਕੀਤਾ। ਆਪਣੀ ਪਟੀਸ਼ਨ ਵਿੱਚ ਉਸਨੇ ਸਾਬਕਾ ISI director general lieutenant general Faiz Hameed ਸੇਵਾ ਮੁਕਤ ਦੀ ਹਾਲ ਹੀ ਵਿੱਚ ਹੋਈ ਗ੍ਰਿਫਤਾਰੀ ਦਾ ਹਵਾਲਾ ਵੀ ਦਿੱਤਾ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।